ਬਣਾਉਣਾ ਤੇ ਸਾਰਿਆਂ ਦੀ। ਲਓ ਬਾਈ, ਚੱਲੇ ਅੱਜ ਟਰਾਲੀ ਦੇ ਪਾਉਣ ਕਰਨ ਟਾਇਰ। ਇੱਧਰ ਦੀ ਆਉਣਾ, ਇੱਧਰ ਦੀ।
ਮਾਰਕ ਦੀ ਜੋੜੀ ਹੈ ਜੀ ਇਹ, ਠੀਕ ਹੈ ਜੀ।
ਅੱਛਾ ਜੀ।
ਕੋਈ ਗੁੱਡੀ ਨਹੀਂ ਕੱਢੀ, ਕੋਈ ਕੱਟ ਨਹੀਂ, ਕੋਈ ਪੱਚ ਨਹੀਂ, ਬਿਲਕੁਲ ਸਾਫ਼ ਹੈ ਜੀ। ਠੀਕ ਹੈ ਜੀ।
ਹੂੰ।
ਇਹ ਇੱਕੀ ਬਾਈ ਮਾਡਲ ਹੋਣਗੇ ਜੀ। ਠੀਕ ਹੈ ਜੀ। ਐਮ ਆਰ ਐਫ ਸੱਤ ਸੌ ਸੱਤ, ਹਾਂਜੀ, ਸਾਰਾ ਕੁਝ ਲਿਖਿਆ ਹੁੰਦਾ ਜੀ।
ਲਿਖਿਆ ਉੱਤੇ ਇੱਕੀ ਬਾਈ ਮਾਡਲ।
ਹਾਂ, ਮਾਡਲ ਸਾਰਾ ਉੱਚਾ ਮਾਡਲ ਹੈ ਜੀ।
ਗਰੰਟੀ
ਇਹ ਤੇਜ਼ ਹੈ,
ਤੇ ਇਹਦੀ
ਹੋਊਗੀ ਤੇਰੀ?
ਟੈਂਕੀ ਦੀ ਜੋੜੀ ਹੈ ਜੀ।
ਇਹਦੀ ਜੋੜੀ ਜ਼ਿਆਦਾ ਘਸੀ ਹੈ, ਇਹਦੀ ਗੁੱਡੀ ਜ਼ਿਆਦਾ ਹੈ।
ਜਿਹੜੀ ਜੋੜੀ ਹੋਊਗੀ ਅੰਕਲ ਜੀ, ਇਕੱਠੀ ਆਈ ਹੋਊਗੀ। ਜਿਹੜੀ ਆਪਾਂ ਜੋੜੀ ਕੋਈ ਵੀ ਨਾ ਆਪਣੇ ਪੈਰ ਦੀ ਜੁੱਤੀ ਨਹੀਂ ਬਰਾਬਰ ਘਸਦੀ। ਜਿਹਦੇ ਗੱਡੀ ਦੇ ਜਿਹੜਾ ਇੱਕ ਜ਼ਿਆਦਾ ਪਛਾਣ ਹੀ ਇਹ ਹੁੰਦੀ ਹੈ ਜੋੜੀ ਦੀ, ਇੱਕ ਜ਼ਿਆਦਾ ਘਸਿਆ ਹੋਊਗਾ, ਇੱਕ ਘੱਟ ਘਸਿਆ ਹੋਊਗਾ। ਠੀਕ ਹੈ ਨੀ?
ਆ ਆ ਘੱਟ ਕਿੱਥੇ?
ਹਾਂ, ਇਹ ਹੁਣ ਥੱਲੇ ਪਾਸੇ ਲੱਗੂਗਾ ਜੀ। ਜਿਹੜਾ ਥੱਲੜਾ ਟਾਇਰ ਉਹ ਡੇਢ ਘਸੂਗਾ, ਉੱਪਰਲਾ ਇੱਕ ਘਸੂਗਾ। ਇਹ ਥੱਲੇ ਜ਼ਿਆਦਾ ਪਾਸਾ ਘਸਦਾ ਨਾ ਜੀ, ਇਹ ਬਰਾਬਰ ਚੱਲੂ ਜੋੜੀ ਦੇ ਨਾਲ।
ਇਹ ਕੀ ਰੇਟ ਹੈ?
ਇਹ ਆਪਾਂ ਨੂੰ ਸਾਢੇ ਅਠਾਈ ਹਜ਼ਾਰ ਦੀ ਪਊਗੀ ਟੂ ਪੁਆਇੰਟ
ਸੰਨੇ ਟੂ ਪੜਾ।
ਹਾਂਜੀ, ਬੇਦਾਗ ਟੂਬ ਹੋਊਗੀ ਪੂਰੀ ਹਾਂਜੀ ਹਾਂਜੀ, ਉਹ ਕੋਈ ਪੈਸੇ ਨਹੀਂ ਲੈਣੇ।
ਚੜਾ ਕੇ ਤੁਸੀਂ ਦਿਓਗੇ ਕਿ
ਉਹ ਫਿੱਟ ਫੁੱਟ ਟਰਾਲੀ ਲੈ ਕੇ ਆਏ ਆ, ਉਹ ਰਿਮ ਲੈ ਕੇ ਆਏ, ਉਹ ਫਿੱਟ ਕਰਾ ਕੇ ਦੇਣਗੇ।
ਫਿੱਟ ਕਰਾ। ਉਹਨਾਂ ਦੇ ਮੈਂ ਚੜ ਜਾਂਦੇ ਆ ਬਾਰਾਂ ਵਾਲਿਆਂ ਦੇ, ਇਹ ਰਿਮ ਕਿਉਂਕਿ ਰਿਮ ਤਾਂ ਇੱਕੋ ਹੀ ਹੁੰਦੇ ਆ।
ਹਾਂ, ਰਿਮ ਦਾ ਇੱਕ ਜਿਹੜਾ ਵੀਹ ਸਾਈਜ਼ ਹੁੰਦਾ ਨਾ ਜੀ, ਜਿਹੜਾ ਸਾਈਜ਼ ਹੁੰਦਾ ਨਾ ਹਜ਼ਾਰ ਵੀਹ, ਜਿਹੜਾ ਰਿਮ ਦਾ ਸਾਈਜ਼ ਹੁੰਦਾ ਜੀ।
ਹਾਂਜੀ। ਹੂੰ। ਰਿਮ ਦਾ ਸਾਈਜ਼ ਹੁੰਦਾ।
ਕੋਈ ਵੀ ਤੁਸੀਂ ਟਾਇਰ ਲਾਉਂਗੇ ਨਾ, ਉਹ ਜਿਹੜਾ ਪਿੱਛੇ ਪਾਇਆ ਉਹਦਾ ਰਿਮ ਉਹ ਸਾਈਜ਼ ਦਾ ਹੁੰਦਾ ਜੀ।
ਠੀਕ।
ਜਿਹੜਾ ਬਾਕੀ ਆ ਘੇਰਾ ਹੁੰਦਾ ਉਵੇਂ ਜਿਵੇਂ ਜਿਵੇਂ ਸਾਰਾ ਕੁਝ ਲਿਖਿਆ ਹੁੰਦਾ ਨਾ ਜੀ। ਸੋਲਾਂ ਪਲਾਈ ਆ ਵੱਡੇ ਬਾਈ ਜੀ।
ਹੂੰ।
ਠੀਕ ਹੈ, ਐਮ ਆਰ ਐਫ ਪੰਜਾਹ ਸੱਤ ਸੌ ਸੱਤ ਦੇ ਟਾਇਰ ਹੈ ਜੀ।
ਕੀ ਰੇਟ ਦੀਆਂ ਨੇ ਇਹ?
ਸਾਢੇ ਅਠਾਈ ਹਜ਼ਾਰ ਦੀ ਪਊਗੀ।
ਜਾਇਜ਼।
ਮਹਿੰਗੀ ਨੂੰ ਲਈ ਜਾਂਦਾ ਯਾਰ।
ਜਦੋਂ ਘਸ ਗਏ ਅੰਕਲ ਜੀ, ਦਸ ਹਜ਼ਾਰ ਦੀ ਵਾਪਸੀ ਹੈ ਜੀ, ਜਦੋਂ ਮਰਜ਼ੀ।
ਵਾਪਸੀ ਤਾਂ ਯਾਰ ਕੌਣ ਲੈਂਦਾ ਮੁੜ?
ਨਹੀਂ ਬਾਈ ਜੀ, ਉਹ ਇਹ ਦਿੱਲੀ ਨਹੀਂ, ਸਿੱਖਾਂ ਦੀ ਡੱਬੀ ਨਹੀਂ ਤੇ ਮੰਡੀ ਆ ਇਹ। ਇਹ ਦਿੱਲੀ ਸ਼ਹਿਰ ਨਹੀਂ, ਜਿਹੜੀ ਗੱਲ ਕਰਨੀ ਨਾ ਜੀ ਉਹੀ ਹੋਊਗੀ।
ਹੂੰ।
ਭਾਵੇਂ ਪੰਜਾਂ ਸਾਲਾਂ ਨੂੰ ਆ ਕੇ ਪੁੱਛ ਲਈ, ਉਹੀ ਗੱਲ ਹੋਊਗੀ ਬਾਈ।
ਪੰਜਾਂ ਸਾਲਾਂ ਨੂੰ ਜੇ ਅਸੀਂ ਤੈਨੂੰ ਵਾਪਸ ਕਰਨਾ ਏ, ਦਸ ਹਜ਼ਾਰ ਦੇ ਰੱਖੇਗਾ ਫਿਰ
ਪੰਜਾਂ ਸਾਲਾਂ ਨੂੰ ਜੇ ਤੁਸੀਂ ਵਾਪਸ ਕਰਨਾ ਹੈ ਨਾ, ਪੰਦਰਾਂ ਹਜ਼ਾਰ ਦੇ ਰੱਖ ਲਓ। ਇਹਨਾਂ ਨੇ ਘਸਣਾ ਤਾਂ ਹੈ ਨਹੀਂ ਬਾਈ ਜੀ।
ਕਿਉਂ ਤੇ ਚੱਲਣੇ ਨਹੀਂ?
ਜਿਵੇਂ ਜ਼ਿਮੀਂਦਾਰ ਦੇ ਵਿੱਚ ਕਿੰਨਾ ਘਸੂਗਾ? ਇੱਕ ਮਹੀਨੇ ਦਾ ਕੰਮ ਲੈਣਾ ਆਪਾਂ, ਪੰਦਰਾਂ ਦਿਨ ਝੋਨੇ ਵੇਲੇ, ਪੰਦਰਾਂ ਦਿਨ ਕਣਕ ਵੇਲੇ। ਇਹ ਤਾਂ ਆਪਾਂ ਨੂੰ ਪਤਾ ਹੀ ਹੈ ਜ਼ਿਮੀਂਦਾਰ ਤਾਂ ਬਾਈ ਸੁਕਾਉਣਾ ਹੀ ਹੈ।
ਹੂੰ
ਤੁਸੀਂ ਬੇਸ਼ੱਕ ਤੁਹਾਨੂੰ ਮੈਂ ਅੰਕਲ ਜੀ ਠੰਡੀ ਰਬੜ ਵਾਲੀ ਜੋੜੀ ਪਾ ਦਿੰਦਾ ਜੀ, ਚੌਦਾਂ ਪੰਦਰਾਂ ਹਜ਼ਾਰ ਦੀ ਨਵੀਂ ਰਬੜ ਚੜੀ ਵਾਲੀ, ਤੁਸੀਂ ਉਹ ਨਹੀਂ ਘਸਾ ਸਕਦੇ। ਦਸ ਸਾਲਾਂ ਦੀ ਗਾਰੰਟੀ ਹੈ ਜੀ। ਰਬੜ ਪੱਟੀ ਜਾਵੇ, ਕੋਈ ਨੁਕਸ ਪਏ ਨਹੀਂ।
ਉਹ ਤਾਂ ਯਾਰ ਅਸੀਂ ਛੇਤੀ ਕਿਸ ਤੇ
ਕਿਹੜੇ ਉਹ ਪਹਿਲਾਂ ਘਸੇ ਹੋਣਗੇ?
ਓਹੋ। ਨਹੀਂ, ਇੰਨੇ ਨਹੀਂ ਕਰਦੇ ਸੀਗੇ।
ਬਾਰਾਂ ਸੌ ਵੀਹ ਦੇ ਚੜੇ ਆ।
ਹਾਂ ਹਾਂ।
ਬਾਰਾਂ ਸੌ ਵੀਹ ਤੇ ਬਾਈ ਮਾਡਲ ਨਹੀਂ ਹੁੰਦਾ ਗਾ।
ਨਹੀਂ, ਉਹ ਨਹੀਂ।
ਹਾਂ, ਉਹ ਮਾ ਪਹਿਲਾਂ ਨਾ ਜਿਹੜਾ ਜਿਹੜੀ ਬਾਰਾਂ ਸੌ ਵੀਹ ਆਈ,
ਉਹ ਆਪਾਂ ਗਿਆਰਾਂ ਚ ਲਿਆਂਦੀ ਟਰਾਲੀ, ਗਿਆਰਾਂ ਦੀ ਟਰਾਲੀ ਲਿਆਂਦੀ ਹੈ ਫਿਰ ਗਿਆਰਾਂ ਦਾ ਹੁਣ
ਹੂੰ
ਉਹ ਅੱਠ ਮਾਡਲ ਹੋਣਗੇ ਜੀ ਘੱਟੋ ਘੱਟ, ਸੱਤ ਅੱਠ ਮਾਡਲ ਹੋਣਗੇ ਪੋਲੋ ਦੇ ਟਾਇਰ
ਹਿਸਾਬ ਉਹ ਕਰਨਾ ਜੀ।
ਤਾਂ ਸਾਡੇ ਵੇਖ ਕਿੰਨੇ ਦੀ
ਬਹੁਤ ਸਿਸਟਮ ਇਹਨਾਂ ਦੇ, ਵੇਖੀ ਇੱਥੇ ਆਹ
ਸਾਰਾ ਕੁਝ ਤੈਨੂੰ ਪਿੱਛੋਂ ਵੀਡੀਓ ਬਣਾਈ, ਬਹੁਤ ਬਹੁਤ ਜੁਗਾੜ ਆਪਣੇ ਕੋਲ।
ਬਣਾ ਕੇ ਲਿਆਵਾਂਗੇ।
ਆ ਦੇ ਨਵੇਂ ਟਾਇਰ ਵੀ ਆਪਣੇ ਕੋਲ ਸਾਰੇ ਹੁੰਦੇ ਆ। ਦੇ ਬਾਈ ਬਲੌਗ ਬਣਾਉਂਦਾ ਆ।
ਆਪਣਾ ਦੇ ਮੁਕਤਸਰ ਤੋਂ ਮਿਸਤਰੀ ਬੋਲਦੇ ਆ, ਗੁਰਪਾਲ ਦੇ।
ਦੇਖ ਵੀਰੇ, ਸਾਰੇ ਨਵੇਂ ਟਾਇਰ ਵੀ ਹੁੰਦੇ ਆ।
ਠੀਕ ਹੈ।
ਇਹ ਪੋਲੋ ਦੀ ਜੋੜੀ ਕਿੰਨੇ ਦੀ ਪੈਂਦੀ ਹੈ?
ਪੋਲੋ ਦੀ ਤੇਈ ਮਾਡਲ। ਕਿੰਨੇ ਦੀ ਨਵੀਂ ਜੀ?
ਬਾਰਾਂ ਵਾਲੇ ਕਿੰਨੇ ਦੇ ਆ?
ਬਵੰਜਾ ਹਜ਼ਾਰ ਦੀ।
ਬਵੰਜਾ ਹਜ਼ਾਰ ਦੀ। ਤੇ ਆਪਣੇ ਟਾਇਰ ਵੀ ਦੇਖ ਵੀਰੇ ਤੂੰ, ਨਵੇਂ ਮਿਲ ਜਾਂਦੇ ਵੀਰੇ ਬਾਈਆਂ ਕੋਲ, ਲੈਣੇ ਹੁਣ ਤਾਂ ਕਿਸੇ ਨੇ।
ਹਾਂ, ਸਾਰਾ ਸਾਰਾ ਕੁਝ ਮਿਲ ਜਾਂਦਾ ਬਾਈ। ਸਾਈਕਲ ਦਾ ਟਾਇਰ ਨਹੀਂ ਮਿਲਦਾ, ਬਾਕੀ ਸਾਰੇ ਮਿਲ ਜਾਂਦੇ ਆ।
ਹਾਂ, ਦੇ
ਉਹ ਜੇ ਕੱਟਣਾ ਹੁੰਦਾ ਨਾ ਟਾਇਰ 'ਚ ਤੇਰੇ ਉਹ 'ਚ ਪੰਜ ਹਜ਼ਾਰ ਦਾ ਮੈਂ ਇਕੱਲਾ ਹੀ ਕਰ ਦੇਣਾ ਸੀ, ਤੂੰ ਲੈ ਜਿੰਨੇ ਦਾ ਮਰਜ਼ੀ ਹੋਵੇ।
ਹਾਂਜੀ। ਨਹੀਂ ਨਹੀਂ, ਹਾਂ, ਉਹ ਉਹ ਘੱਟ ਉੱਥੇ ਉਹ ਖਰਾ ਆਹ ਟਾਇਰ ਸਾਰਾ ਜਮਾ ਸਹੀ ਹੈ, ਓਕੇ, ਬੇਦਾਗ ਜਮਾ।
ਨਹੀਂ, ਜਿਹੜੀ ਗੱਲ ਆ ਵੱਡੇ ਬਾਈ, ਇਹ ਬੇਦਾ ਗਈ
ਇਹ ਤਾਂ ਕਦੇ ਜਮਾ ਪਵਾਇਆ ਪੈਂਚਰ ਵੀ ਨਹੀਂ, ਨਾ ਹਵਾ ਕੱਢੀ ਹੈ, ਇਹਦੀ ਹਵਾ ਹੀ ਨਹੀਂ ਕੱਢੀ ਕਦੇ।
ਨਹੀਂ, ਗੱਲ ਹੀ ਕੋਈ
ਇਹ ਤਾਂ ਕਦੇ ਆਏਗਾ ਹੈ।
ਦੋ ਹਜ਼ਾਰ ਨਾਲ ਕੱਟ ਦਿਆਂਗੇ ਬਾਈ ਇਹ ਦੋ ਹਜ਼ਾਰ, ਉਹ ਹਜ਼ਾਰ ਦਾ ਉਹ ਪੱਟਿਆ ਨਹੀਂ।
ਉਹ ਪਹਿਲਾਂ ਤਿੰਨ ਹਜ਼ਾਰ ਦਾ ਇਹ ਰੱਖਿਆ, ਉਹਦਾ ਪੱਟ ਹੈ
ਹਾਂ, ਆਹ ਦੇਖੋ ਨਾ ਜੀ ਅੰਕਲ ਜੀ। ਹਾਂ, ਜੇ ਉਹ ਨਾ ਹੁੰਦਾ
ਟੂਪਾਂ ਵੀ ਨਾਲ ਹੀ ਦੇਵਾਂਗੇ ਇਹਦੀਆਂ ਅਸੀਂ ਤੈਨੂੰ।
ਸਾਰਾ ਕੁਝ ਐਂ ਫੱਟੀ ਦੇ ਦੇ।
ਸਾਰਾ ਕੁਝ ਨਾ ਸੱਤ ਸੌ ਦਾ ਹੀ ਵਿਕਣਾ ਬਾਈ ਟਾਇਰ। ਆਹ ਟਾਇਰ ਜੇ ਤੇਰਾ ਬੇਦਾਗ ਹੋਇਆ ਨਾ ਜੀ, ਦੋ ਹਜ਼ਾਰ ਦਾ ਕੱਟ ਦੂੰਗਾ ਮੈਂ ਇਕੱਲੇ।
ਹੂੰ।
ਹਾਂ, ਕਿਉਂਕਿ ਇਹ ਤੇ ਰਬੜ ਚੜ ਜੂਗੀ।
ਨਹੀਂ, ਬੇਦਾਗ ਹੈ।
ਇਹ ਜਦੋਂ ਤੁਸੀਂ ਟਾਇਰ ਲਏ ਹੋਣੇ ਜੀ, ਵੱਧ ਤੋਂ ਵੱਧ ਵੱਧ ਤੋਂ ਵੱਧ ਪੰਜ ਹਜ਼ਾਰ ਪਚਵੰਜਾ ਸੌ ਜੋੜੀ ਲਈ ਹੋਣੀ।
ਨਹੀਂ, ਇਹ ਤਾਂ ਟਰਾਲੀ ਲਈ ਸੀ ਬਣੀ ਬਣਾਈ।
ਜਿਹੜਾ ਉਹ ਟਾਇਰ ਉਹ ਮਾਰ ਕੇ ਜੋ ਇਕੱਲਾ ਹੀ ਤੁਹਾਡਾ ਇਕੱਲਾ ਹੀ ਉਹ ਪੰਜ ਛੇ ਸੱਤ ਹਜ਼ਾਰ ਵਟਿਆ ਨਾ ਜੇ ਕੱਟ ਨਾ ਹੁੰਦਾ ਤਾਂ।
ਨਹੀਂ, ਉਹ ਟਾਇਰ ਤੇ ਗੁੱਡੀ ਬਹੁਤ ਸੀ, ਰਬੜ ਕਰਕੇ ਉਹ ਠੱਗੇ ਗਏ ਨਾ ਸੀ ਉਹ ਟਾਇਰ ਤੇ।
ਜੇ ਬਾਰਾਂ ਸੌ ਵੀ ਪਾ ਲਈਏ, ਸਸਤੇ ਮਿਲ ਜਾਣਗੇ।
ਨਹੀਂ, ਬਾਰਾਂ ਵਾਲੇ ਨਹੀਂ ਪਾਉਣੇ।
ਨਹੀਂ, ਨਿਗਾਹ ਮਾਰ ਲਓ ਵੱਡੇ ਬਾਈ, ਨਹੀਂ ਪਾਉਣੇ ਫਿਰ।
ਨਹੀਂ ਪਾਉਣਾ ਹੀ ਨਹੀਂ ਨਾ ਵਾਵਾ ਰਬੜ ਵਾਲੇ।
ਨਹੀਂ, ਫੇਰ ਸਾਡਾ ਇਰਾਦਾ ਬਣ ਜਾਂਦਾ ਯਾਰ ਨਿਗਾਹ ਮਾਰੇ ਤੋਂ। ਗੱਲ ਇਹ ਆ, ਅਸੀਂ ਬੇਈਮਾਨ ਹੋਏ ਨੇ ਨਾ,
ਟਾਇਰ ਜਮਾਂ ਨਵੇਂ ਆ।
ਨਹੀਂ, ਬਾਰਾਂ ਵੀਹ ਵਾਲੇ ਤਾਂ ਨਵੇਂ ਪਏ ਆ ਤਾਂ।
ਹਜ਼ਾਰ ਵਾਲੇ ਪਾਉਣੇ।
ਹਾਂ, ਨਵੇਂ ਵਰਗੇ ਪਏ ਬਾਰਾਂ ਸੌ ਵੀ ਪਾਉਣੇ। ਕਿਹੜਾ ਪਿੰਡ ਆਪਣਾ?
ਸੁਖਨਾ।
ਆ ਕਿਵੇਂ ਜੋੜੀ ਦੇ ਚੁੱਕੀ ਹੋਇਆ?
ਸੁਖਨਾ।
ਇਹਨੂੰ ਕੀ ਹੋਇਆ ਬਈ ਯਾਰ?
ਇਹ ਕੱਟ ਵਾਲੀ ਬਾਈ ਜੀ, ਇਹ ਨਹੀਂ ਚੱਲਣੀ।
ਇਹ ਨੀ ਚੱਲ ਰਹੀ।
ਤੁਹਾਡਾ ਸੁਖਨਾ ਪਿੰਡ ਆ?
ਹੂੰ।
ਹੂੰ ਹੂੰ
ਉਹ ਨਹੀਂ ਜਿਹਨਾਂ ਕੋਲ ਟਰੈਕਟਰ ਟਰਾਲੀ ਯਾਰ, ਲੱਡੂ ਆ ਮੁੰਡੇ ਦਾ ਨਾਂ ਇੱਕ ਦਾ, ਗੁਰਦੀਪ ਉਹਦੇ ਡੈਡੀ ਦਾ ਨਾਂ, ਜਾਣਦੇ ਨਾ?
ਹੂੰ ਅੱਛਾ,
ਲੱਡੂ ਗੁਰਦੀਪ।
ਲੱਡੂ ਗੁਰਦੀਪ ਕੇ ਮੈਂ ਜਾਣਦਾ, ਉਰਲੇ
ਲੱਡੂ ਕਰਦੀ।
ਮੈਂ ਵੀ ਸਿੱਖਿਆ।
ਪਰ ਮੱਝ ਵੀ ਸਿੱਖਾਂ ਦੀ।
ਹੂੰ ਉਹ ਆਪਣੇ ਬਹੁਤ ਟਾਇਰ ਲੈ ਕੇ ਆਈ ਪਿੰਡ ਚ, ਇੱਕ ਲੈ ਕੇ ਅਸੀਂ, ਇੱਕ ਨਾ ਗੋਵਿੰਦਾ ਖਣੀ ਆਏ ਜੇ ਮੁੰਡੇ ਦਾ।
ਹੂੰ
ਹਾਂ, ਗੋਬਿੰਦ।
ਨਹੀਂ, ਕੰਮ ਤੁਹਾਡਾ ਬਹੁਤ ਵਧੀਆ ਕਰਿਆ ਮੈਂ ਐਤਕੀ ਜੀ।
ਪਿੱਛੇ ਬਹੁਤ ਆਪਣੇ ਇਹ ਤਿੰਨ ਗਰਾਊਂਡ ਭਰੇ ਪਏ।
ਵਾਹੀ ਬਾਰਾਂ ਵੀਹ ਵਾਲੇ ਕਿਹੜੇ ਪਏ ਸਾਥ ਨੂੰ
ਆ ਜਾ ਬਾਈ, ਇੱਧਰ ਹੀ ਆ, ਇੱਧਰ ਆ।
ਮਗਰ ਨੂੰ ਵੇਖੋ ਉਧਰ ਉਹ ਟਾਇਰ ਲਾਇਆ ਪਿਆ, ਢੇਰ ਇਹਨਾਂ ਨੇ ਤਾਂ।
ਹੈ?
ਵੇਖ, ਟਾਇਰ ਹੀ ਟਾਇਰ ਪਏ
ਟਾਇਰ ਦਾ ਮੈਂ ਦਾ ਹੋ ਜੇ ਨਾ ਟਾਇਰਾਂ ਦਾ ਹੈ
ਹੈਂ। ਜਾ ਯਾਰ ਬਈ, ਮਲੋਟ ਜ਼ਿਆਦੇ ਠੱਗੀ ਇਹਨਾਂ ਨਾਲ ਬਾਈ, ਮੰਨ ਜਾ ਗੱਲ।
ਹੈ
ਆ ਪਈ ਬਾਰਾਂ ਸੌ ਦੀ ਬਾਈ,
ਆਹ
ਆਹ ਜੋੜੀ,
ਇੱਧਰ।
ਆਹ ਜੋੜੀ ਇਹਦਾ ਜਮਾ ਸਾ
ਬਿਲਕੁਲ ਸਾਫ ਬੇਦਾਗ ਜੀ, ਬਾਰਾਂ ਸੌ ਵੀ ਸਾਰੇ ਬੇਦਾਗ ਜੀ, ਕੋਈ ਸੂਈ ਦੀ ਵੀ ਗਰੰਟੀ ਆ। ਤੇ ਆਹ ਹਜ਼ਾਰ ਵੀ ਇਹਨੂੰ ਚੱਲਣ, ਉੱਚਾ ਮਾਡਲ ਆ ਜੀ, ਇਹ ਸਟਿੱਪਣੀ ਆ ਇਹ।
ਨਹੀਂ,
ਹਾਂ, ਇਹ ਜਿਵੇਂ ਇੱਕ ਗੱਡੀ ਚੱਲ ਕੇ ਆਈ ਹੁੰਦੀ, ਠੀਕ ਆ, ਉਵੇਂ ਲੱਗੇ ਟਾਇਰ ਆ ਜੀ ਇਹ। ਇਹ ਉਵੇਂ ਨਹੀਂ ਜਿਵੇਂ ਬਈ ਦਸ ਦਸ ਸਾਲ ਪੁ- ਪੁਰਾਣੇ ਨਹੀਂ ਗੇ, ਇਹਨਾਂ ਦਾ ਮਾਡਲ ਵੀ ਉੱਚਾ ਹੁੰਦਾ।
ਇਹ ਕੀ ਰੇਂਜ ਦਾ?
ਇਹ ਹੁਣ ਆਪਾਂ ਨੂੰ ਬਾਈ ਹਜ਼ਾਰ ਦੀ ਪਊਗੀ। ਬੇਦਾਗ ਆ ਬਿਲਕੁਲ, ਕੋਈ ਕਾ- ਚਾਰਾਂ ਪੰਜਾਂ ਸਾਲਾਂ ਤੱਕ ਤੈਨੂੰ ਕੋਈ ਕਹਿ ਦੇਣਾ ਕੱਟ ਆ ਜਾਂ ਕੋਈ ਗੁੱਡੀ ਕੱਢੀ ਇੱਕੋ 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 ਬਹੁਤ ਆਹ ਪਈ ਜੀ, ਆਹ ਇਹਦੇ ਨਾਲ ਆ ਜੀ।
ਇੱਕੋ ਹੀ ਕਹਿਣਾ ਦੋਨੇ ਨਾਲ ਦੇ ਇੱਕੋ ਜਿਹੀ ਤਾਂ। ਇਹ ਥਰੜੇ ਆ, ਥਰੜੇ ਹੀ ਆ। ਹਾਂ, ਇਹਦੇ ਨਾਲ ਠੀਕ ਹੈ।
ਹੂੰ, ਇਹ ਪੱਚੀ ਹਜ਼ਾਰ ਦੀ ਜੋੜੀ ਹੈ।
ਆਹ ਉਪਰੀ ਆ।
ਹਾਂ, ਜੇ ਤੂੰ ਵੀ ਨਵੇਂ ਲੈਣਾ ਤਾਂ ਤੈਨੂੰ ਉਹ ਵੀ ਦਿਖਾਉਣਾ।
ਇਹ ਇਹ ਹਜ਼ਾਰ ਵੀ ਤੇ
ਬਾਰਾਂ ਸੌ ਵੀ ਹੈ,
ਬਾਰਾਂ ਸੌ ਵੀਹ ਵਾਲੇ।
ਨਹੀਂ, ਆਹ ਆਹ ਬਾਰਾਂ, ਆਹ ਵੀ ਬਾਰਾਂ ਸੌ ਵੀਹ ਦੀ ਹੈ।
ਬਾਰਾਂ ਸੌ ਵੀ ਹੈ। ਇਹ ਛੋਟਾ ਸਾਈਜ਼ ਹੈ, ਅੰਡਰ ਸਾਈਜ਼ ਆ ਇਹ।
ਹਾਂ।
ਠੀਕ ਹੈ,
ਆਮ ਵੱਡਾ ਸਾਈਜ਼ ਹੁੰਦਾ ਨਾ, ਉਹ ਨਹੀਂ, ਇਹ ਅੰਡਰ ਸਾਈਜ਼ ਹੈ।
ਅੱਛਾ, ਬਾਰਾਂ ਵੀਹ ਚ ਵੀ ਉਹ ਆਉਂਦੇ ਆ ਐ ਆਹੀ ਸਾਈਜ਼?
ਹਾਂ, ਛੋਟਾ ਹੁੰਦਾ ਜੀ,
ਅੱਛਾ, ਸਾਡੇ ਵਾਲੀ ਦੇ ਕਿਹੜੇ ਆ ਉਹ ਜਿਹੜੇ ਵੇਖ ਕੇ ਆਏ ਤੂੰ?
ਬਾਰਾਂ ਵੀਹ ਆ।
ਬਾਰਾਂ ਵੀ ਦੇ।
ਉਹ ਉੱਚਾ ਵੱਡਾ ਸਾਈਜ਼ ਹੈ ਨਾ ਜੀ।
ਵੱਡਾ ਸਾਈਜ਼ ਆ ਉਹ?
ਹੂੰ।
ਟਾਇਰ ਟਾਇਰ ਆਇਆ ਤਾਂ ਬਹੁਤ ਬਈ ਇਹਨਾਂ ਕੋਲੇ ਮੰਨ ਲਓ।
ਨੰਗਾ
ਓਹ ਹੋ ਹੋ ਹੋ, ਕਿੱਦੇ ਲੰਘਾਂਗੇ ਜਿਵੇਂ ਸਾਰੇ ਲਿਬੜ ਜਾਂਗੇ ਆਪਾਂ ਤਾਂ।
ਹੈ।
ਹਲੇ ਬਾਈ ਜਮਾ ਨਵੇਂ ਹੀ ਆ।
ਲੈ ਬਈ ਮੱਲੋ, ਆਜੋ ਇੱਧਰ ਵੇਖ ਲਓ ਘਰਾਣੇ ਕਿਹੜੇ ਆ। ਆਹ ਤਾਂ ਟਾਇਰ ਨਵੇਂ ਆ ਤੇਰੇ।
ਹੂੰ
ਆ ਆ ਆ ਹਜ਼ਾਰ ਵੀ ਸਾਈਜ਼ ਆ ਬਾਈ, ਛੋਟਾ ਸਾਈਜ਼ ਆ ਸਭ।
ਹੂੰ
ਇਹ ਫੌਜੀਆਂ ਦੇ ਜਿਵੇਂ ਬੱਚੇ ਬੁੱਚੇ ਪੜ੍ਹਦੇ ਨਹੀਂ, ਉਹਨਾਂ ਗੱਡੀਆਂ ਨੂੰ ਲੱਗੇ ਹੁੰਦੇ ਟਾਇਰ।
ਠੀਕ ਆ।
ਸਟਿੱਪਣੀ ਆ ਇਹ।
ਆਹ
ਆ ਆ ਆ ਕੀ?
ਬੇਦਾਗ ਹੈ ਜੀ, ਇਹਦੇ ਨਾਲ ਦਾ ਇੰਨੀ ਬੁੱਢੀ ਦੇ ਉਹ ਪਿਆ, ਆਹ ਪਿਆ ਜੀ।
ਇਹਦੇ ਨਾਲ ਦਾ ਕਿੱਥੇ ਆ?
ਉਹ ਪਿਆ।
ਸਰ ਸੇਮ ਹੀ ਹੈ ਜੀ, ਉਵੇਂ ਜੋੜੀਆਂ ਹੀ ਹੋਣਗੀਆਂ ਵੱਡੇ ਬਾਈ।
ਇਹ ਬਿਰਲਾ ਹੈ।
ਹਾਂ ਬਿਰਲਾ ਆ ਲਓ ਜੀ।
ਬਿਰਲਾ ਦੇ। ਇਹ ਕਿੰਨੇ ਦਾ ਵੀ?
ਬਾਰਾਂ ਸੌ ਵੀਹ।
ਬਾਰਾਂ ਸੌ ਵੀ। ਕਿੰਨੇ ਦਾ ਇਹ?
ਇਹ ਮਹਿੰਗੀ ਹੈ ਜੋੜੀ ਜੀ, ਬੱਤੀ ਹਜ਼ਾਰ ਦੀ।
ਬੱਤੀ ਆ ਟਾਇਰ ਵੈਸੇ ਨਵੇਂ ਪਏ।
ਟਾਇਰ ਨਵੇਂ ਆ।
ਕਸਾਈ ਗਲਤ ਹੈ ਇਹਨਾਂ ਦੀ।
ਘੱਟੋ ਘੱਟ ਜੇ ਤੁਹਾਡਾ ਘਰ ਦਾ ਕੰਮ ਆ ਨਾ ਜੀ, ਗਾਂ ਬਾਈ ਦੇ ਜਵਾਕ ਦੀ ਗਾਂ ਜਵਾਕ ਪਾਉਣਗੇ, ਇਹ ਨਹੀਂ ਮਰਦੇ।
ਆ ਇਹ ਕਸਾਈ ਗਲਤ ਹੈ ਇਹਨਾਂ ਦੀ, ਹਨਾ?
ਟਰਾਲੀ ਗਲ ਜੂਗੀ, ਟਾਇਰ ਨਹੀਂ ਮਰਦੇ।
ਹੈਂ?
ਉੱਚੇ ਨੀਵੇਂ ਘਸੇ ਆ,
ਹੂੰ, ਉਹ ਹੱਦ ਕਮੜਾ ਵੇਖੀ ਆ ਕੇ
ਹਨਾ? ਕੋਲੇ ਕੋਲੇ ਤਾਂ ਟੱਪੀ ਦਾ ਟੱਪਿਆ ਨਹੀਂ ਜਾਂਦਾ ਇੱਧਰ,
ਹੈਂ?
ਢਿੱਡ ਫਸਦਾ ਉਹਦਾ।
ਹਾਂ, ਢਿੱਡ ਬਾਜੂਗਾ।
ਨਹੀਂ ਫਸਦਾ ਯਾਰ, ਆਇਆ।
ਤੇ ਫਿਰ ਬਾਰਾਂ ਵੀ ਤੇ ਪਾਉਣੇ ਨਹੀਂ ਕਿ ਫਿਰ ਕੀ ਫਾਇਦਾ ਆਪਾਂ ਨੂੰ?
ਮੈਂ ਪਾਸੇ ਸਾਈਡ ਕਰਾਂ
ਆ ਨਹੀਂ, ਬਾਰਾਂ ਵੀਹ ਤੇ ਪਾਉਣੇ ਨਹੀਂ ਆਪਾਂ, ਆਪਾਂ ਵੀਹ ਦੇ ਸੀਗੇ, ਆਪਾਂ ਉਹ ਹੀ ਪਾਵਾਂਗੇ।
ਬਾਈ, ਆ ਚੈਨਲ ਕੱਢ ਕੇ ਦੇਖ ਲਈ ਮੈਨੂੰ ਚੰਗਾ।
ਚੰਗਾ,
ਮੈਂ ਯਾਰ ਉਹ ਉਹ ਕਰਿਆ ਕਰਨ ਨੂੰ ਲੈ ਕੇ ਆਪਣੇ ਫੇਸਬੁੱਕ ਤੇ ਬਹੁਤ ਯਾਰ ਬੇਲੀ ਆ।
ਕੋਈ ਨਹੀਂ, ਕੋਈ ਨਹੀਂ। ਹੂੰ ਹੂੰ
ਆਹ ਕਿਹੜੇ ਚ ਆ ਗਏ ਬਾਈ ਆਹ?
ਇਹ ਨੌ ਸੌ ਵੀਹ, ਇਹ ਛੋਟਾ ਸਾਈਜ਼ ਆ ਸਭ।
ਨੌ ਸੌ ਵੀਹ। ਨਹੀਂ, ਜਿਹੜੇ ਤੁਸੀਂ ਨੇ ਇਹ ਬਈ ਇਹ ਚੱਲਦੇ ਨਹੀਂ ਕਿ ਜਿਹੜੇ ਟਾਇਰ ਉਹ ਹੁੰਦੇ ਤੁਸੀਂ ਨੇ ਅਗਲੇ ਟਰੱਕਾਂ ਦੇ ਅਗਲੇ ਟਾਇਰ ਹੁੰਦੇ ਜਿਹੜੇ
ਕਿਹੜੇ ਉਹ ਥੋੜੀ ਲਚਕ ਦਿੰਦਾ ਜੀ, ਆਪਾਂ ਝੂਠ ਮਾਰ ਕੇ ਨਹੀਂ ਚੀਜ਼ ਵੇਚਣੀ।
ਉਹ ਉਹ ਬਸ ਉਹ ਨਾ ਜਦੋਂ ਆਪਾਂ ਵਜਨ ਪਾ ਲੈਂਦੇ ਆ ਉਹਦੇ ਚ,
ਨਹੀਂ ਪਤਾ ਕੀ ਗੱਲ ਹੈ ਬਾਈ ਜੀ,
ਹਾਂ
ਉਹ ਐਂ ਕਰਦਾ ਜਾਂਦਾ ਐਂ।
ਸਾਡਾ ਉਹ ਕੰਮ ਨਹੀਂ ਵੱਡੇ ਬਾਈ, ਬਈ ਤੈਨੂੰ ਮੈਂ ਕਹਿਦਾ ਹਾਂ ਬਾਈ ਚੱਲਣਗੇ, ਉਹ ਚੱਲਣ ਕਰਨਗੇ, ਉਹ
ਹੂੰ ਹੂੰ
ਚੱਲਦੇ ਤਾਂ ਵਧੀਆ, ਲੱਚਕ ਮਾੜੇ ਐਂ ਲੱਗਦਾ ਰਹਿੰਦਾ ਜਿਵੇਂ ਹਵਾ ਘੱਟ ਹੁੰਦੀ ਟਾਇਰਾਂ 'ਚ।
ਥੋੜੀ ਲਚਕ ਦਊਗਾ ਜੀ।
ਵੀ ਹਾਂ, ਜੰਪ ਜੇ ਮਾਰਦੇ ਬਾਲੇ।
ਜੰਪ ਜੇ ਮਾਰਦੇ
ਨਹੀਂ, ਜਿਹੜੇ ਰਬੜ ਚੜਾਈ ਵੀ ਆ, ਰਬੜ ਵਾਲੇ ਕਿਵੇਂ ਆ?
ਸੋਨਾ ਪਲਾਈ ਹੋ
ਰਬੜ ਵਾਲੇ ਤਾਂ ਲੈਣੇ ਨਹੀਂ।
ਰਬੜ ਠੀਕ ਹੈ।
ਕਾਮਯਾਬ ਆ।
ਨਹੀਂ, ਆਪਾਂ ਕਿਹੜੀ ਜੋੜੀ ਵੇਖੀ? ਇੱਕ ਆਹ ਉਹ ਜਿਹੜੀ ਅਗਲੀ, ਅਗਲੇ ਕਿਹੜੇ ਆ?
ਆ ਖੜਾ
ਆਹ ਆਹ ਅਗਲੇ ਆਹ ਜੋੜੀ ਅਗਲੀ ਹੈ ਨਾ।
ਆ ਪਈ ਬੇਦਾ
ਟਾਇਰ ਤਾਂ ਮਗਰਲੇ ਹੀ ਸਹੀ ਰਹਿੰਦੇ ਖਰ।
ਨਹੀਂ, ਮਗਰਲੇ ਸਹੀ ਰਹਿੰਦਾ ਯਾਰ ਉਹ
ਨਹੀਂ, ਸਹੀ ਗੱਲ ਹੈ ਜੀ, ਜਿੰਨਾ ਮਰਜ਼ੀ ਹੋਵੇ ਪਾ ਲਓ, ਇਹ ਤਾਂ ਨਹੀਂ ਵੀ ਪਿੱਛਾ ਭੌਂਕ ਚੱਕ ਉਹ ਭਰੀ ਟਰਾਲੀ ਦਾ ਐਂ ਕਰਦੇ ਆ।
ਹੂੰ, ਕਣੀ ਚਾਚਾ?
ਐਂ ਕਰਦੀ ਆ, ਇੱਕ ਸੀਟ ਤੋਂ ਬਾਅਦ ਐਂ ਭੜਕਦਾ ਜਾਂਦਾ।
ਗੋਲ ਗੁੱਡੀ ਵਾਲੇ।
ਹੋਰ ਯਾਰ,
ਹੂੰ ਲੰਮੀ ਗੁੱਡੀ ਵਾਲੇ
ਆਹ ਗੁੱਡੀ ਵਾਲੇ, ਲੰਮੀ ਗੁੱਡੀ ਵਾਲੇ ਜੰਪ ਜੇ ਮਾਰਦੀ ਜਾਂਦੀ ਚੀਜ਼।
ਆਹ ਜ਼ਬਰ ਚੜਾਈ ਇਹਨੂੰ ਟਾਇਰਾਂ ਤੇ ਹਨਾ।
ਕਿਹੜੀ ਜੋੜੀ ਜਾਣਾ ਦੱਸ ਹੁਣ ਤੂੰ।
ਇਹ ਚੱਲ ਕਿਹੜੀ ਲੱਗਿਆ?
ਬੇਦਾ ਜੀ, ਇਹ ਸਾਫ ਹੈ ਜੀ, ਕਿੱਲ ਨਹੀਂ ਲੱਗਿਆ ਬੇਦਾ।
ਇਹ ਕਿੰਨੇ ਦੀ ਆ?
ਚੌਵੀ ਹਜ਼ਾਰ ਦੀ ਲੱਗੂ ਆਪਾਂ ਨੂੰ, ਮੰਗਣ ਨੂੰ ਜਿੰਨੇ ਮੈਂ ਮਰਜ਼ੀ ਮੰਗਦਾ।
ਤੇ ਆਹ ਕਿੰਨੇ ਦੀ ਆ?
ਇਹ
ਇਹ ਵੀ ਬੇਦਾਗ ਹੈ ਜੀ, ਇਹ ਸਤਾਈ ਹਜ਼ਾਰ ਦੀ ਹੈ ਅਪੋਲੋ
ਐਮ ਆਰ ਐਫ ਦੀ ਵੇਖੀ ਜਿਹੜੀ ਆਪਾਂ
ਐਮ ਆਰ ਫਾ ਪਈ ਹੈ
ਕਿਹੜੀ?
ਆਹ ਸੀ।
ਆਹ
ਹਾਂ, ਆ ਪਈ ਐਮ ਆਰ, ਆਪਾਂ ਐਮ ਆਰ ਦੀ।
ਸਾਫ।
ਇਹ ਆ ਸਾਨੂੰ ਕਿੰਨੇ ਲਾਏਗਾ?
ਦੱਸੋ ਕੀ ਕਹਿੰਦੇ ਜੀ, ਵਿੱਚ ਟਾਇਰ ਦੇ ਕੇ ਦੱਸੋ ਕਿੰਨੇ ਪੈਸੇ ਦਿੰਦੇ ਆ?
ਇਹ ਕਿੰਨੀ ਦੀ ਆਖਿਆ ਸੀ ਪਹਿਲਾਂ ਸਾਨੂੰ ਤੂੰ?
ਸਾਢੇ ਅਠਾਈ ਹਜ਼ਾਰ।
ਸਾਢੇ ਅਠਾਈ ਦੀ ਆਖਿਆ ਸੀ ਪਹਿਲਾਂ।
ਆਹ ਫਰਕ
ਕੀ ਖੁਸ਼ਕ ਮਾਡਲ ਅੱਛਾ
ਫਰਕ ਫਰਕ ਫਰਕ। ਹੂੰ।
ਕੱਢੀ ਪਈ ਚੱਲਣਾ
ਯਾ ਵੀ ਨਿਮੇੜ ਤਾਂ ਨਵੇਂ ਹੀ ਪਾਤੇ
ਉਧਰ ਉਹਦੀ ਉਹਦੀ ਬਣਾਓ ਗੱਲ।
ਆ। ਮੇਰਾ ਚਾਚਾ ਨਹੀਂ ਯਾਰ, ਇੱਧਰ ਮੇਰਾ ਭਰਾ। ਆਹ ਟਾਇਰ ਵੀ ਤੁਹਾਨੂੰ ਦਰਸ਼ਨ ਕਰਾ ਗਿਆ ਆਵੇ। ਚੱਲ ਉਹਦਾ ਆਖਣ ਮੁੰਡਾ ਮਰ ਜੂ ਤੜਾਗੀ ਨਹੀਂ ਟੁੱਟਦੀ ਹਨ, ਉਹ ਗੱਲ ਹੋ ਗਈ ਇਹਦਾ।
ਨਵੇਂ ਕੋੜੀ ਕੱਢਤਾ ਬਾਈ ਨੇ, ਤਾਂ ਨੂੰ ਕਰ ਚੱਕ ਨੂੰ ਕੋੜੀ ਕੱਢਤਾ ਬਾਈ, ਮੁੰਡਾ ਮਰ ਜੂ ਤੜਾਗੀ ਨਹੀਂ ਟੁੱਟਦੀ ਬਸ।
ਹੋਰ
ਸਹੀ ਗੱਲ ਆ।
ਇੱਥੇ ਨਾ ਮੈਂ ਬਾਈ ਤੁਹਾਡੇ ਕੋਲ ਆ ਕੇ ਗਿਆ ਪਹਿਲਾਂ ਸੁਖਣੇ ਤੋਂ, ਸੁਖਣੇ ਤੋਂ ਸਾਡੇ ਪਿੰਡ ਦੇ ਟਰਾਲੀ ਰੈਂਪ 'ਚ ਸੀਗਾ ਕੋਈ ਨੁਕਸ, ਉਹ ਤੁਸੀਂ ਬਦਲ ਕੇ ਦਿੱਤਾ ਸੀ, ਤੁਹਾਡੀ ਗਾਰੰਟੀ ਸੀਗੀ, ਤੁਸੀਂ ਬਦਲਤਾ ਸੀ ਆਪਦੀ ਜ਼ਬਾਨ ਤੇ। ਖਰ ਇਹ ਗੱਲ ਜਿਹੜੀ ਮੰਨੇ ਪਊ, ਤਾਂ ਹੀ ਅਸੀਂ ਆਖਿਆ ਵੀ ਮੈਂ ਆਖਿਆ ਉਹਨਾਂ ਕੋਲੇ ਜਾਣਾ ਪਹਿਲਾਂ, ਪੈਂਡਾ ਸਾਨੂੰ ਮਲੋਟ ਨੇੜੇ ਆ, ਅਸੀਂ ਆਖਿਆ ਨਹੀਂ ਚਲੋ ਉਹਨਾਂ ਕੋਲੇ ਚੱਲਦੇ ਆ। ਮੈਂ ਆਖਿਆ ਪਰ ਤੁਹਾਡੀ ਜ਼ਬਾਨ ਦਾ ਕਰਕੇ, ਤੁਸੀਂ ਜ਼ਬਾਨ ਤੇ ਖੜੇ ਆਪਦੀ ਤੇ ਤੇ ਫਿਰ ਨਵੇਂ ਪਵਾਏ ਟਾਇਰ। ਆਹ ਪਵਾਏ ਆ ਬਾਈ ਮਿੱਤਰੋ ਨਵੇਂ ਟਾਇਰ ਸੀਏਟ ਦੇ, ਕੋੜ ਹੀ ਕੱਢਤਾ। ਆਹ ਖੜੀ ਆ ਟਰਾਲੀ ਆਪਣੀ। ਕਿਵੇਂ ਆ?
ਕੁਛ ਨਹੀਂ, ਕੁਛ ਨਹੀਂ, ਮੈਂ ਟਾਇਰਾਂ ਦੀ ਗੱਲ ਕਰਦੇ ਸੀ ਆਪਣੇ ਨਾਲ ਦੇ। ਜੇ ਆਪਾਂ ਇੱਕ ਟਾਇਰ ਪਵਾ ਲੈਂਦੇ ਫਿਰ ਇਹਦੀਆਂ ਵੀ ਪਲਾਈਆਂ ਨਿਕਲੀਆਂ ਪਈਆਂ ਸੀ ਭੈਣ ਚੋਦ ਜਮਾਂ, ਇਹਨੇ ਜੱਬ ਜਾਣਾ ਸੀ ਹਨਾ।
ਹਾਂ ਹੂੰ ਹੂੰ ਲੈ ਮਿੱਤਰਾ ਪਵਾ ਤੇ
ਚਲੋ ਜੀ
ਨਹੀਂ ਮਿੱਤਰਾ, ਇੱਕ ਆ ਵੀ ਲੈ ਲਿਆ,
ਟਾਇਰਾਂ ਨੂੰ। ਆ ਵੀ ਲੈ ਲੈ ਲੱਗਦੇ ਹੱਥ, ਇਹਦਾ ਵੀ ਆ ਬਵਾਡੀ ਦੇਣ
ਆ ਵੀ ਲੈ ਲਿਆ, ਹੋਰ ਆ ਵੀ ਲੈ ਲਿਆ ਮੈਂ
ਆ ਵੀਡੀਓ ਚ ਬੋਲੀ ਜਾਂਦਾ, ਉਹ ਉਹ ਵੀ ਲੈ ਲੈ ਡੂਟਨੀ ਜੀ ਨਾਲ
ਸਿੱਧਾ ਜੋੜਨ ਵਾਲਾ।
ਨਿੱਤ ਨਿੱਤ ਦਾ ਯਾ ਬਨਮੇੜ ਤਾਂ ਪਰਾਂ ਕਿ ਨਹੀਂ। ਹੋਰ ਯਾਰ ਹਣ ਚੱਲਿਆ ਨਾ ਹਜੇ ਤਾਂ, ਹਜੇ ਕਿੱਥੇ, ਹਜੇ ਤਾਂ ਗਲੀਸ ਕਰਾਉਣਾ।
ਲੈ ਵੀ ਹੁਣ ਅਸੀਂ ਚੱਲੇ ਆ ਪਿੰਡ ਨੂੰ। ਅਸੀਂ ਠੀਕ ਕਰਨਾ ਜੇ
ਇਹ ਤੋਂ ਪਵਾਇਆ ਬਾਈ ਤੋਂ ਟਾਇਰ, ਬਹੁਤ ਸਸਤੇ ਟਾਇਰ ਪਾਉਂਦਾ ਯਾਰ, ਆ ਕੇ ਵੇਖ ਕੇ ਜਾਇਓ ਤੁਸੀਂ, ਮਿਲ ਕੇ ਜਾਇਓ। ਬੇਦੀ ਟਾਇਰ ਆ ਝੂਠ ਆ ਆਪਣਾ
ਬੇਦੀ।
ਬਰੀ ਵਾਲਾ ਮੰਡੀ,
ਬਰੀ ਵਾਲਾ ਮੰਡੀ, ਬਰੀ ਵਾਲਾ ਮੰਡੀ ਆ।
ਬਰੀ ਵਾਲਾ ਮੰਡੀ ਆ।
ਆ ਸਾਡੀ ਭੁੰਡੀ ਆ ਜੀ, ਇਹ ਤੇ ਆਏ ਆ ਵਿੱਚ ਗੱਦਾ ਗੁੱਦਾ ਸੱਟ ਕੇ ਆਏ।
ਇਹ ਬਾਬੇ ਬੂਟੇ ਨੂੰ
ਸਾਡੇ ਪਿੰਡ ਵਾਲੇ ਬਾਬੇ ਬੂਟੇ ਨੂੰ ਜਾਣਦੇ ਆ, ਉਹਦੇ ਕਰਕੇ ਵੀ ਕੁਛ ਨਾ ਕੁਛ ਛੋੜ ਹੋਈ ਆ। ਐਵੇਂ ਆਪਾਂ ਸਹੀ ਗੱਲ ਜਿਹੜੀ ਉਹ ਸਹੀ ਸਹੀ ਆ, ਉਹ ਜਾਣਦੇ ਉਹਦਾ ਕਰਕੇ ਨਾ ਥੋੜਾ ਜਿਹਾ ਲੈਸ ਮਾੜੀ ਮੋਟੀ ਕਰੀ ਇਹਨਾਂ ਨੇ। ਠੀਕ ਹੈ ਜੀ, ਮਿਲਦੇ ਆ ਬ੍ਰੇਕ ਕੇ ਬਾਅਦ। ਲਓ ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਆਹ ਬਾਈ ਆਪਣੇ
ਬੇਦੀ ਟਾਇਰ,
ਬੇਦੀ ਟਾਇਰ ਵਾਲੇ, ਇਹਨਾਂ ਤੋਂ ਪਵਾ ਕੇ ਲਗਾਏ ਆ ਟਾਇਰ। ਆਹ ਬਾਈ ਆਪਣਾ ਮੁੰਡਾ, ਕੀ ਨਾਮ ਬਾਈ ਤੇਰਾ?
ਮੇਰਾ ਨਾਂ ਸੁੱਖਾ ਜੀ।
ਅੱਛਾ, ਆਪਦਾ ਆਪਣਾ ਥਾਂ ਕਿਹੜਾ ਏਰੀਆ ਇਹ?
ਇਹ ਬਰੀਵਾਲ ਮੰਡੀ
ਬਰੀ ਵਾਲਾ ਮੰਡੀ ਹੈ ਵੀਰੇ। ਤੇ ਨਵੇਂ ਟਾਇਰ, ਪੁਰਾਣੇ ਟਾਇਰ, ਜਿਹੋ ਜਿਹੇ ਮਰਜ਼ੀ, ਸਭ ਕੁਛ, ਰੈਂਪ ਕੜਾ, ਜੋ ਕੁਛ ਵੀ ਚਾਹੀਦਾ ਤੁਹਾਨੂੰ ਟਰੈਕਟਰ ਦੇ ਟਾਇਰ, ਟਰਾਲੀ ਦੇ, ਕਾਸੇ ਦੇ ਮਰਜ਼ੀ, ਹਰ ਇੱਕ ਚੀਜ਼ ਦੇ ਟਾਇਰ ਮਿਲਣਗੇ ਜਾਇਜ਼ ਰੇਟਾਂ ਤੇ।
ਸਾਰੇ ਮਿਲਦੇ ਜੀ,
ਅਸੀਂ ਪਵਾਏ ਆ।
ਹੋਲਸੇਲ
ਹਾਂ, ਹੋਲਸੇਲ ਰੇਟ ਆ।
ਹੋਲਸੇਲ ਦਾ ਕੰਮ ਹੈ ਜੀ, ਹੋਲਸੇਲ।
ਤੇ ਨਾਂ ਕੀ ਆ ਆਪਣਾ ਦੁਕਾਨ ਦਾ?
ਆਹ ਸਾਡਾ ਬਾਊ ਜੀ ਬੇਦੀ ਟਾਇਰ ਜੀ।
ਬੇਦੀ ਟਾਇਰ ਵਾਲੇ। ਆਹ ਤੁਹਾਨੂੰ ਦਿਖਾ ਵੀ ਦਿੰਦਾ ਮੈਂ ਟਾਇਰ। ਠੀਕ ਹੈ ਜੀ, ਆਹ ਵੇਖੋ ਅਸੀਂ ਪਵਾਏ ਆ। ਆਹ ਰੇ ਟਾਇਰ ਜਮਾ ਨਵੇਂ, ਜਮਾ ਨਵੇਂ ਟਾਇਰ। ਹੈਰਾਨ ਮੰਨੋਗੇ ਤੁਸੀਂ ਵੀ ਐਡੇ ਸਸਤੇ ਮਿਲ ਗਏ, ਬਹੁਤ ਜਾਇਜ਼ ਰੇਟ ਤੇ ਆ। ਬਾਕੀ ਤਾਂ
ਹਾਂ ਬਾਈ,
ਆ ਹੋਰ ਹੀ ਕਿਸੇ ਕੋਲੇ ਆ ਠੱਲ ਮਾਰੀ ਜਾਣਾ, ਇੱਥੇ ਕਿੱਥੇ ਠੱਲਤੀ ਹੈਂ?
ਗਲੀਸ ਕਰਾਉਣੇ ਆ।
ਗਲੀਸ ਵੀ ਕਰਾਉਣਾ ਕਿਉਂ ਵੀ? ਗਲੀਸ ਬਾਈ ਫਿਰ ਆਪਣਾ ਕਿੰਨੇ ਪੈਸੇ ਲਏਗਾ?
ਆ ਰਮ ਖੜੇ ਵੀ ਪਾ।
ਕਿੰਨੇ ਪੈਸਿਆਂ ਦਾ ਬਾਈ?
ਚਾਰ ਸੌ ਰੁਪਈਆ ਦਾ ਬਾਈ।
ਚਾਰ ਸੌ।
ਹੂੰ। ਬੌਲੀਆ ਠੀਕ ਹੈ ਟਾਇਰ ਫਿਰ।
ਵਧੀਆ ਆਉਂਦਾ ਕੋਟ ਨਿਕਲ ਗਿਆ ਭਰਾ। ਰੋਜ਼ ਰੋਜ਼ ਮੁੜ ਕੇ ਪਵਾਈ ਦੇ ਨਹੀਂ ਨਾ ਬਾਈ, ਕਿ ਨਹੀਂ? ਰੋਜ਼ ਰੋਜ਼ ਕਿਹੜਾ ਮੁੜ ਕੇ ਟਾਇਰ ਪਵਾਈ ਤੇ ਨਾ ਮੁੜ ਕੇ ਗਲੀਸ ਹੋਵੇ। ਆਹ ਗਲੀਸ ਹੀ ਕਾਲਾ ਕਰੀ ਜਾਂਦਾ ਸਾਡੇ ਤੂੰ।
ਕਿਹੜਾ ਕਾਲਾ ਕਰ?
ਆ ਵੇ ਕਾਲੇ ਰੰਗ ਦਾ ਹੀ ਆਉਂਦਾ ਇਹ ਯਾਰ।
ਹੂੰ।
ਕਮਾਲ ਹੋ ਗਈ ਯਾਰ, ਲੈ ਦੱਸ, ਐ ਤਾਂ ਕਦੇ ਚਿੱਟਾ ਨਿਕਲੂਗਾ ਵਿੱਚੋਂ।
ਉਹ ਤਾਂ ਗੱਲ ਯਾਰ, ਇਹ ਨਿਕਲਿਆ ਹੀ ਕਾਲਾ ਵਿੱਚੋਂ ਇਹਦਾ ਲਾ।
ਚੱਲ ਜਾਣ ਦੇ ਮਗਰ, ਖੜ ਜਾ, ਚੱਲ ਚੱਲ, ਉਰਾਂ ਨੂੰ ਰੱਖ ਮੇਰੇ ਨੀ ਨੂੰ। ਚੱਲ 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 ਚੱਲ, ਬਸ ਬਸ, ਠੱਲ ਦੇ ਇੱਥੇ, ਠੱਲ ਦੇ। ਕੱਢਾਂਗੇ ਕਿਵੇਂ ਇਹਨੂੰ ਮਗਰੋਂ ਇਹਦੋਂ? ਬਸ ਮਗਰ ਨਾ ਕਰੀ, ਚੱਲ ਮੜਾ ਗਾਂਹ ਕਰ, ਬਸ ਸਹੀ ਹੈ ਇੱਥੇ। ਲੈ ਭਾਈ ਕੱਢ ਤਾ ਕੋਟ ਤੇਰਾ ਦਾ।